ਗੰਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! हमसे जो टकराएगा, हमसे जो टकराएगा, हमसे जो टकराएगा। ਨਹੀਂ ਡਰਦੇ ਤੇਰੇ ਗੁੰਡਿਆਂ ਤੋਂ, ਨਹੀਂ ਡਰਦੇ ਤੇਰੇ ਗੁੰਡਿਆਂ ਤੋਂ, ਨਹੀਂ ਡਰਦੇ ਤੇਰੇ ਗੁੰਡਿਆਂ ਤੋਂ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ।
ਅੱਛਾ, ਜਿਹੜਾ ਤੁਸੀਂ ਇਹ ਧਰਨਾ ਲਾਇਆ ਕਿਸ ਵਜ੍ਹਾ ਨਾਲ ਲਾਇਆ ਸੀਗਾ ਤੇ ਕਿੰਨੇ ਦਿਨ ਹੋ ਗਏ ਲੱਗੇ ਨੂੰ?
ਇਹ ਧਰਨੇ ਨੂੰ ਜੀ ਤਕਰੀਬਨ 3 ਦਿਨ ਹੋ ਗਏ ਜੀ। ਸਾਡਾ ਇਹ ਧਰਨਾ ਸੀਗਾ ਜੀ, ਜਿਹੜੀ ਲੋਕਾਂ ਨੇ ਸੜਕਾਂ ਦੇ ਉੱਪਰ ਨਜਾਇਜ਼ ਕਰੋਚਮੈਂਟ ਕੀਤੀ ਹੋਈ ਜੀ, ਉਸ ਸੰਬੰਧ ਵਿੱਚ ਅਸੀਂ ਇਹ ਤਕਰੀਬਨ 3 ਦਿਨ ਪਹਿਲਾਂ ਜੀ ਤੇ ਸਾਰੇ ਨਜਾਇਜ਼ ਕਬਜ਼ੇ ਹਟਾਏ ਸੀ, ਜਿਸ ਸੰਬੰਧ ਵਿੱਚ ਥੋੜ੍ਹਾ ਜਿਹਾ ਦੁਕਾਨਦਾਰ ਵੀਰਾਂ ਨੇ ਚਲੋ ਸਾਡੇ ਨਾਲ ਹੱਥਾਪਾਈ ਕੀਤੀ, ਜਿਸ ਕਰਕੇ ਅਸੀਂ ਪ੍ਰਸ਼ਾਸਨ ਦੇ ਅੱਗੇ ਹੀ ਮੰਗ ਰੱਖੀ ਆ ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਧਰਨੇ ਲੱਗੇ ਨੂੰ 4 ਦਿਨ ਹੋ ਗਏ, ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ?
ਨਹੀਂ, ਹਜੇ ਤੱਕ ਕੁਛ ਨਹੀਂ ਹੋਇਆ।
ਕੋਈ ਅਧਿਕਾਰੀ ਨਹੀਂ ਆਇਆ ਤੁਹਾਡੇ ਕੋਲੇ ਧਰਨਾ ਚੁਕਾਉਣ ਵਾਸਤੇ ਜਾਂ ਕੋਈ ਹੋਰ?
ਨਾ ਨਾ ਜੀ, ਹਜੇ ਤੱਕ ਕੋਈ ਨਹੀਂ।
ਅੱਛਾ, ਅਗਲਾ ਤੁਹਾਡਾ ਟਾਰਗੇਟ ਕੀ ਹੈ ਇਸ ਧਰਨੇ ਨੂੰ ਲੈ ਕੇ?
ਅਗਲਾ ਟਾਰਗੇਟ ਇਹ ਹੈ ਜੀ, ਜੇ ਨਾ ਕੀਤਾ ਤਾਂ ਜੀ ਅਸੀਂ ਰੋਡ ਜਾਮ ਕਰਾਂਗੇ ਜੀ ਫਿਰ 3 ਦਿਨ ਦਾ ਜੀ।
ਠੀਕ।